ਇਹ ਸਰਦੀਆਂ ਇਹ ਵਾਲਾ ਸ਼ੇਕ ਆਪਣੇ ਘਰੇ ਬਣਾ ਕੇ ਪੀਓ, ਬੰਦੇ ਚੋਂ ਬੰਦਾ ਖੜਕਣ ਲਾ ਦੂ, ਇੰਨੀ ਤਾਕਤ ਹੈ, ਤਾਕਤ ਦਾ ਖਜ਼ਾਨਾ। ਕਿਵੇਂ ਬਣਾਇਆ ਇਹ ਪੁੱਛਣਾ, ਪਤਾ ਕਰਨਾ, ਆਜੋ ਦੱਸਦੇ ਆ ਫਿਰ। ਤੇ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਕੁਝ ਕੁ ਡਰਾਈ ਫਰੂਟਾਂ ਦੀ ਲੋੜ ਪਊਗੀ। ਜਿਵੇਂ ਜਿਵੇਂ ਮੈਂ ਦੱਸਦਾ ਜਾਊਂਗਾ, ਉਸੇ ਉਸੇ ਤਰ੍ਹਾਂ ਬਣਾਉਂਦੇ ਰਹੋ। ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਲਵਾਂਗੇ ਜੀ ਚੀਆ ਸੀਡ। ਚੀਆ ਸੀਡ ਦੇ ਪੂਰੇ 4 ਚਮਚ ਲੈ ਲਿਓ। ਇੱਥੇ ਆਪਾਂ ਦੋ ਜਣਿਆਂ ਦਾ ਬਣਾ ਰਹੇ ਆ, ਤੁਸੀਂ ਇੱਕ ਜਣੇ ਦਾ ਬਣਾਓਗੇ, ਅੱਧਾ ਅੱਧਾ ਕਰਦੇ ਜਾਇਓ, ਯਾਨੀ ਚੀਆ ਸੀਡ ਦੇ ਤੁਸੀਂ 2 ਚਮਚ ਲੈ ਲਿਓ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਚਾਰ ਅੰਜੀਰਾਂ, ਤੁਸੀਂ ਉਸ ਹਿਸਾਬ ਨਾਲ ਦੋ ਲੈ ਲਿਓ। ਚਾਰ ਅੰਜੀਰਾਂ ਆਪਾਂ ਚੰਗੀ ਤਰ੍ਹਾਂ ਧੋ ਕੇ, ਵਾਸ਼ ਕਰਕੇ ਪਾਣੀ ਦੇ ਵਿੱਚ, ਫਰੈਸ਼ ਪਾਣੀ ਲੈ ਲੈਣਾ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਕੰਚ ਦਾ ਜਾਰ ਲੈਣਾ, ਜਿਹਦੇ ਵਿੱਚ ਆਪਾਂ ਭਿਓਵਾਂਗੇ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ 16 ਬਦਾਮ। 16 ਬਦਾਮ ਤੁਸੀਂ ਅੱਠ ਲੈ ਲਿਓ। 16 ਆਪਾਂ ਲਵਾਂਗੇ ਜੀ ਮੁਨੱਕੇ, ਜਿਹਨੂੰ ਆਪਾਂ ਦਾਖਾਂ ਕਹਿ ਦਿੰਦੇ ਆ। ਵਧੀਆ ਕਿਸਮ ਦੀਆਂ ਦਾਖਾਂ ਲਿਓ, ਕੁਆਲਿਟੀ ਸੋਹਣੀ ਹੋਣੀ ਚਾਹੀਦੀ ਹੈ, ਵਧੀਆ ਹੋਣੀ ਚਾਹੀਦੀ ਹੈ। ਤੇ ਇਸ ਤਰ੍ਹਾਂ ਤੁਸੀਂ ਪਾਣੀ ਦੇਖ ਲਓ ਜੱਗ ਦੇ ਵਿੱਚ ਕਿੰਨਾ ਕੁ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਚਾਰ ਪੰਜ ਜਿਹੜੇ ਖਜੂਰਾਂ, ਤੁਸੀਂ ਤਿੰਨ ਚਾਰ ਖਜੂਰਾਂ ਲੈ ਸਕਦੇ ਹੋ। ਖਜੂਰਾਂ ਜ਼ਿਆਦਾ ਵੀ ਹੋ ਜਾਣਗੀਆਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਇਸ ਤਰ੍ਹਾਂ ਤੁਸੀਂ ਕੰਚ ਦੇ ਜਾਰ ਦੇ ਵਿੱਚ ਭਿਉਂ ਕੇ ਰੱਖ ਦੇਣਾ, ਸਵੇਰ ਤੱਕ ਤਿਆਰ ਹੋ ਜੂ। ਧਾਗੇ ਵਾਲੀ ਮਿਸ਼ਰੀ ਮਿੱਠੇ ਅਨੁਸਾਰ ਲੈ ਲੈਣੀ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਲੈਣਾ ਜੀ ਚਾਰੇ ਤਰ੍ਹਾਂ ਦੇ ਮਗਜ਼ ਨੇ ਜਿਹੜੇ, ਚਾਰੇ ਤਰ੍ਹਾਂ ਦੇ ਮਗਜ਼ ਇਸ ਤਰ੍ਹਾਂ ਪਾਣੀ ਦੇ ਵਿੱਚ ਆਪਾਂ ਧੋ ਲਵਾਂਗੇ ਸਭ ਤੋਂ ਪਹਿਲਾਂ, ਇਹ ਅਲੱਗ ਤੋਂ ਲੈਣੇ ਨੇ। ਉਸ ਤੋਂ ਬਾਅਦ ਆਪਾਂ ਖਸਖਸ ਲਈ ਹੈ ਜੀ, ਤੁਸੀਂ ਹਿਸਾਬ ਨਾਲ ਦੇਖ ਰਹੇ ਹੋ ਖਸਖਸ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਇਹਦੇ ਵਿੱਚ ਜਿਹੜੀ ਸੌਂਫ ਹੁੰਦੀ ਹੈ, ਸੌਂਫ ਆਪਾਂ ਇਸ ਹਿਸਾਬ ਨਾਲ ਪਾ ਲਵਾਂਗੇ ਜੀ, ਇਹਨੂੰ ਵੀ ਧੋ ਲਾਂਗੇ ਆਪਾਂ। ਉਸ ਤੋਂ ਧੋ ਕੇ ਚੰਗੀ ਤਰ੍ਹਾਂ ਛਾਣ ਕੇ ਆਪਾਂ ਜਿਹੜਾ ਆਪਣਾ ਜਿਹਦੇ ਵਿੱਚ ਆਪਾਂ ਦੁੱਧ ਨੂੰ ਉਬਾਲਾਂਗੇ, ਗਰਮ ਕਰਾਂਗੇ, ਇਸ ਤਰ੍ਹਾਂ ਤੁਸੀਂ ਇੱਕ ਬਰਤਨ ਲੈ ਲੈਣਾ, ਉਸ ਦੇ ਵਿੱਚ ਦੁੱਧ ਪਾ ਲੈਣਾ ਜੀ। ਦੁੱਧ ਪਾ ਕੇ ਇਹਨੂੰ ਉਸ ਤੋਂ ਬਾਅਦ ਚੰਗੀ ਤਰ੍ਹਾਂ ਉਬਾਲਣਾ, ਚੰਗੀ ਤਰ੍ਹਾਂ, ਤਾਂ ਕਿ ਜਿਹੜੇ ਇਹਦੇ ਤੱਤ ਨੇ, ਸੌਂਫ ਦੇ ਤੱਤ ਤੇ ਚਾਰੇ ਮਗਜ਼ਾਂ ਦੇ ਤੱਤ ਨੇ, ਉਹ ਦੁੱਧ ਦੇ ਵਿੱਚ ਆ ਜਾਣ। ਪੂਰੀ ਪ੍ਰੋਪਰ ਚੰਗੀ ਤਰ੍ਹਾਂ ਇਸ ਨੂੰ ਜਿਹੜਾ ਉਬਾਲ ਲੈਣਾ। ਉਸ ਤੋਂ ਬਾਅਦ ਜਦੋਂ ਉਬਾਲ ਲਾਂਗੇ, ਸ਼ਾਮ ਤੱਕ ਠੰਡਾ ਰਹੂ, ਰਾਤ ਤੱਕ, ਸਵੇਰ ਤੱਕ ਆਪਣਾ ਇਸ ਤਰ੍ਹਾਂ ਤਿਆਰ ਹੋ ਜੂ ਸਮਾਨ। ਇਹ ਆਪਾਂ ਨੇ ਰਾਤ ਭਿਓਇਆ ਸੀਗਾ ਜੀ, ਸਵੇਰ ਤੱਕ ਤੁਹਾਡੇ ਸਾਹਮਣੇ ਆ, ਇਸ ਤਰ੍ਹਾਂ ਦਾ ਤਿਆਰ ਹੋ ਜੂਗਾ। ਤੇ ਉਸ ਤੋਂ ਬਾਅਦ ਆਪਾਂ ਦੁੱਧ ਲਿਆ ਸੀਗਾ ਜੀ, ਦੁੱਧ ਥੋੜ੍ਹਾ ਜਿਹਾ ਇੱਥੇ ਘੱਟ ਨਜ਼ਰ ਆਊਗਾ ਤੁਹਾਨੂੰ। ਪੀਨਟ ਬਟਰ ਹੈ ਜੀ, ਕਿਉਂਕਿ ਦੁੱਧ ਮੈਂ ਰਾਤ ਕੁਛ ਪੀ ਲਿਆ ਸੀਗਾ। ਤੇ ਚਣੇ ਲੈਣੇ ਨੇ ਜੀ, ਫੁੱਲ ਪਤਾਸੇ ਨੇ ਤੇ ਫੁੱਲ ਮਖਾਣੇ ਵੀ ਕਹਿੰਦੇ ਨੇ, ਤੇ ਉਸ ਤੋਂ ਬਾਅਦ ਕਾਜੂ ਨੇ ਆਪਣੇ ਕੋਲੇ। ਤੇ ਆਪਾਂ ਇਸ ਤੋਂ ਬਾਅਦ ਇਹਦੇ ਵਿੱਚ ਵਾਰੀ-ਵਾਰੀ ਆਪਾਂ ਪਾਉਂਦੇ ਰਹਾਂਗੇ। ਤੇ ਵੀਡੀਓ ਨੂੰ ਦੇਖਦੇ ਰਹੋ, ਵੀਡੀਓ ਨੂੰ ਜੇ ਵਧੀਆ ਲੱਗ ਰਹੀ ਹੈ ਤਾਂ ਸ਼ੇਅਰ ਕਰ ਦਿਓ ਜੀ, ਤੇ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਉਸ ਤੋਂ ਬਾਅਦ ਚਣੇ ਲੈ ਲੈਣੇ ਨੇ ਆਪਾਂ ਨੇ, ਕਾਜੂ ਬਦਾਮ, ਜੋ ਕਾਜੂ ਸੀਗੇ, ਚਣੇ ਸੀਗੇ, ਸਾਰਾ ਆਪਾਂ ਨੇ, ਫੁੱਲ ਪਤਾਸੇ, ਫੁੱਲ ਮਖਾਣੇ ਵੀ ਕਹਿੰਦੇ ਨੇ, ਤੇ ਰਾਤ ਵਾਲਾ ਦੁੱਧ ਸੀਗਾ ਉਹ। ਇਸ ਤਰ੍ਹਾਂ ਸਭ ਤੋਂ ਪਹਿਲਾਂ ਇੰਨਾ ਕੁ ਇਸ ਨੂੰ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ, ਤਾਂ ਕਿ ਚੰਗੀ ਤਰ੍ਹਾਂ ਜਿਹੜਾ ਮਿਕਸ ਹੋ ਜੇ ਇੱਕ ਦੇ ਦੂਜੇ ਦੇ ਵਿੱਚ ਚੰਗੀ ਤਰ੍ਹਾਂ। ਜਿਹੜਾ ਜਦੋਂ ਵੀ ਕੋਈ ਵੀ ਚੀਜ਼ ਪਾਓਗੇ, ਗ੍ਰਾਈਂਡ ਚੰਗੀ ਤਰ੍ਹਾਂ ਕਰਨੀ ਹੈ। ਉਸ ਤੋਂ ਬਾਅਦ ਜੀ ਆਪਾਂ ਜਿਹੜੇ ਸਮਾਨ ਆਪਾਂ ਨੇ ਗ੍ਰਾਈਂਡ ਕਰ ਲਿਆ, ਉਹਦੇ ਵਿੱਚ ਆਪਾਂ ਰਾਤ ਦਾ ਭਿਉਂਤਾ ਹੋਇਆ ਸਮਾਨ ਪਾ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪੀਨਟ ਬਟਰ। ਇਹ ਅਗਰ ਤੁਸੀਂ ਇਕੱਲੇ ਵਾਸਤੇ ਬਣਾਉਂਦੇ ਹੋ ਤਾਂ ਵੀ ਇੰਨਾ ਕੁ ਤਾਂ ਪਾ ਹੀ ਲਿਓ ਜਿੰਨਾ ਕੁ ਮੈਂ ਦੋ ਜਣੇ ਵਾਸਤੇ ਪਾ ਰਿਹਾ। ਪੀਨਟ ਬਟਰ ਵਧੀਆ ਚੀਜ਼ ਹੁੰਦੀ ਹੈ, ਇਹ weight gain ਦੇ ਵਿੱਚ ਵੀ ਬਹੁਤ ਮਦਦ ਕਰਦੀ ਹੈ ਤੇ ਤਾਕਤ ਦਾ ਵੀ ਭਰਪੂਰ ਖਜ਼ਾਨਾ ਹੁੰਦਾ। ਇਹ ਪੀਨਟ ਹੈ, ਯਾਨੀ ਮੂੰਗਫਲੀ ਨਾਲ ਬਣਿਆ ਹੁੰਦਾ ਇਹ। ਤੇ ਉਸ ਤੋਂ ਬਾਅਦ ਜੀ ਆਪਾਂ ਪਾਵਾਂਗੇ ਇਹਦੇ ਵਿੱਚ ਤਿੰਨ ਜਿਹੜੇ ਕੇਲੇ, ਤੁਸੀਂ ਦੋ ਕੇਲੇ ਪਾ ਲਿਓ ਇੱਕ ਜਣੇ ਵਾਸਤੇ ਅਗਰ ਬਣਾਓਗੇ, ਕਿਉਂਕਿ ਤਿੰਨ ਕੇਲੇ ਮੈਂ ਇਸ ਕਰਕੇ ਪਾ ਰਿਹਾ ਕਿਉਂਕਿ ਫਿਰ ਜ਼ਿਆਦਾ ਹੋ ਜਾਂਦਾ, ਜਿਹੜਾ ਜਾਰ ਦੇ ਵਿੱਚੋਂ ਬਾਹਰ ਆਉਣ ਲੱਗ ਜਾਂਦਾ। ਇਹ ਦੁੱਧ ਆਪਾਂ ਨੇ ਆਪਣੇ ਕੋਲੋਂ ਐਡ ਕਰਿਆ ਜੀ, ਕਿਉਂਕਿ ਰਾਤ ਮੈਂ ਦੁੱਧ ਜਿਹੜਾ ਉਬਾਲਿਆ ਸੀਗਾ, ਉਹਦੇ ਵਿੱਚੋਂ ਕੁਝ ਦੁੱਧ ਪੀ ਲਿਆ ਸੀਗਾ ਤੇ ਇਸ ਕਰਕੇ ਆਪਾਂ ਸਵੇਰੇ ਕੁਝ ਹੋਰ ਦੁੱਧ ਜਿਹੜਾ ਐਡ ਕਰ ਲਿਆ। ਉਸ ਤੋਂ ਬਾਅਦ ਇਸ ਨੂੰ ਕੇਲੇ ਪਾ ਕੇ ਵੀ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ ਤਾਂ ਕਿ ਜਿਹੜੇ ਤੱਤ ਨੇ ਇਹਦੇ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਣ, ਚੰਗੀ ਤਰ੍ਹਾਂ ਕੱਟ ਵੱਢ ਕੇ ਪੂਰੇ ਪ੍ਰੋਪਰ ਵਿੱਚ ਤਿਆਰ ਹੋ ਜੇ। ਉਸ ਤੋਂ ਬਾਅਦ ਇਸ ਨੂੰ ਆਪਾਂ ਸੇਵਨ ਕਰਾਂਗੇ ਇਹਦਾ। ਇਹਦਾ ਕਿਸੇ ਤਰ੍ਹਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ, ਪੇਟ ਵੀ ਪੂਰਾ ਪ੍ਰੋਪਰ ਸਾਫ਼ ਹੋਊਗਾ, ਹੱਡੀਆਂ ਵੀ ਮਜ਼ਬੂਤ ਹੋਣਗੀਆਂ, weight ਵੀ ਗੇਨ ਹੋਊਗਾ, ਤਾਕਤ ਵੀ ਮਿਲੂਗੀ, ਹਰ ਤਰ੍ਹਾਂ ਦੀ ਤਾਕਤ, ਚਾਹੇ ਉਹ ਸਰੀਰਕ ਹੈ, ਸੈਕਸੁਅਲ ਹੈ, ਚਾਹੇ ਕਿਸੇ ਤਰ੍ਹਾਂ ਦੀ ਵੀ ਹੈ, ਤਾਕਤ ਦਾ ਭਰਪੂਰ ਖਜ਼ਾਨਾ ਇਹ। ਬੰਦੇ ਚੋਂ ਬੰਦਾ ਖੜਕਣ ਲਾ ਦੂ, ਇਹ ਸਿਆਲ ਪੀ ਕੇ ਦੇਖੋ।